ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦਾ ਆਪ ਨੂੰ ਬਹੁਤ ਵੱਡਾ ਝਟਕਾ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਹੀਏ ਤਾਂ 6 ਉਮੀਦਵਾਰ, 6 ਉਮੀਦਵਾਰ ਉਹ ਵੀ ਜਿੱਤੇ ਹੋਏ। ਪੰਜਾਬ ਦੀ ਸਰਕਾਰ ਨੂੰ ਇੱਕ ਐਸਾ ਝਟਕਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ, ਕਹਿੰਦਾ ਜੀ ਡਾਇਨਾਸੌਰ ਆਉਣ ਜਾ ਰਹੇ ਆ। ਪਰ ਅੱਜ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੀ ਸਰਕਾਰ ਨੂੰ ਝਟਕਾ ਦੇ ਦਿੱਤਾ। ਯਾਨੀ ਜਿੱਤੇ ਹੋਏ ਉਮੀਦਵਾਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਪਾਰਟੀ ਦੇ ਵਿੱਚ ਕਿਵੇਂ ਜਾਂਦੇ ਨੇ, ਇਹ ਖਬਰ ਸਾਂਝੀ ਕਰਦੇ ਹਾਂ। ਔਰ ਪੰਜਾਬ ਦੇ ਅੰਦਰ ਇੱਕ ਵੱਡੀ ਚਰਚਾ ਛਿੜੀ ਹੈ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਡਾਇਨਾਸੌਰ ਵੀ ਲੈ ਕੇ ਆਉਣਗੇ ਔਰ ਦੂਜੇ ਪਾਸੇ ਅਕਾਲੀ ਦਲ ਵੀ ਆਊਗਾ। ਬਾਰ-ਬਾਰ ਖਬਰ ਹੈ ਜਿਹੜੀ ਇਹ ਪਲਟੇ ਮਾਰ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਵਾਕਈ ਪੰਜਾਬ ਦੇ ਅੰਦਰ ਆਪਣੀ ਕੜੀ, ਆਪਣੀ ਸਰਕਾਰ ਬਣਾਉਣ ਦਾ ਤਜਰਬਾ ਜਿਹੜਾ ਉਹ ਮਜ਼ਬੂਤ ਕਰ ਰਹੇ ਨੇ, ਜਾਂ ਫਿਰ ਇਹਦੇ ਪਿੱਛੇ ਮਾਮਲਾ ਕੋਈ ਹੋਰ ਹੈ। ਪਰ ਜਿਹੜੇ 6 ਉਮੀਦਵਾਰ ਜਿੱਤੇ ਹੋਏ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ, ਉਹ ਕੌਣ ਨੇ ਔਰ ਉਹ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚੋਂ ਆ, ਕਿਹੜੇ ਪਿੰਡਾਂ ਦੇ ਵਿੱਚੋਂ, ਕਿਹੜੇ ਵਿਧਾਇਕ ਨੇ? ਮਾਮਲਾ ਬੜਾ ਇੱਕ ਪੇਚੀਦਾ ਹੋ ਗਿਆ, ਜਿਵੇਂ ਕਿ ਪੰਜਾਬ ਦੀ ਸਰਕਾਰ ਲੱਗਦਾ ਕਿ ਹੁਣ ਇਸ ਝਟਕੇ ਦੇ ਨਾਲ ਪੂਰੀ ਤਰ੍ਹਾਂ ਕੰਬ ਗਈ ਹੈ ਕਿ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਵਾਕਈ ਵਾਪਸੀ ਕਰਨਗੇ, ਕਿਉਂਕਿ ਜਿਹੜੇ ਇਹ ਚਾਂਸ ਨੇ ਬਹੁਤ ਵੱਡੇ ਚਾਂਸ ਨੇ। ਸੁਖਬੀਰ ਬਾਦਲ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਜੁਆਇਨ ਕਰ ਜਾਣਾ, ਸ਼ਾਮਲ ਹੋ ਜਾਣਾ, ਆਪਣੇ ਆਪ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਬਹੁਤ ਵੱਡਾ ਝਟਕਾ, ਆਮ ਆਦਮੀ ਪਾਰਟੀ ਦੇ ਲਈ ਝਟਕਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਖੁਦ ਦਾ ਕਹਿਣਾ, ਕਹਿੰਦਾ ਵੀ ਜਿਹੜੇ ਇਹਨਾਂ ਦੇ ਵਿਧਾਇਕ ਨੇ ਜਾਂ ਇਹਨਾਂ ਦੇ ਐਮਐਲਏ ਜਾਂ ਕੋਈ ਹੋਰ ਐਮਪੀ ਵਗੈਰਾ ਵੀ ਨੇ, ਉਹ ਸਾਡੇ ਨਾਲ ਸੰਪਰਕ ਸਾਧ ਰਹੇ ਨੇ, ਉਹ ਸਾਡੇ ਵਿੱਚ ਜੁਆਇਨ ਕਰਨਾ ਚਾਹੁੰਦੇ ਨੇ। ਪਰ ਇੱਧਰਲੇ ਪਾਸੇ ਤਾਂ ਜੀ ਜੁਆਇਨ ਹੋ ਚੁੱਕੇ 6 ਵਿਧਾਇਕ। ਹੁਣ ਇਹ ਕੌਣ ਨੇ, ਇਹ ਖਬਰ ਸਾਂਝੀ ਕਰਦੇ ਹਾਂ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਬਹੁਤ ਅਹਿਮ ਅਪਡੇਟ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ। ਹੁਣ ਦੇਖੋ ਵੀ ਜਿਹੜੀ ਇਹ ਵੀਡੀਓ ਹੈ, ਇਹਦੇ ਵਿੱਚ ਦਾਅਵੇ ਹੋ ਰਹੇ ਨੇ, ਅੱਗੋਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਵੱਡਾ ਮਾਹੌਲ ਛਿੜ ਗਿਆ ਔਰ ਕਹਿ ਕੀ ਰਹੇ ਨੇ, ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਪੰਜਾਬ ਦੇ ਮੁੱਖ ਮੰਤਰੀ ਦੀ ਅਹਿਮ ਅਪਡੇਟ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਵੀ ਰੱਖ ਲੈਣਾ ਕਿ ਡਾਇਨਾਸੌਰ ਤੇ ਬਹੁਤ ਜ਼ਿਕਰ ਹੋ ਰਿਹਾ, ਆਪਾਂ ਗੱਲ ਕਰ ਹੀ ਲਈਏ। ਸੰਘੇੜਾ ਸਾਹਿਬ, ਸਾਵਧਾਨ ਹੋ ਜਾਓ, ਡਾਇਨਾਸੌਰ ਆ ਰਹੇ ਨੇ।
ਕਈ ਵਾਰੀ ਜਿਹੜੇ ਮਾਨਸਿਕ ਤੌਰ ਤੇ ਜਾਂ ਸਿਆਸੀ ਤੌਰ ਤੇ ਬਜ਼ੁਰਗ ਹੋ ਜਾਂਦੇ ਆ, ਉਹ ਵੀ ਕਾਰਟੂਨ ਨੈਟਵਰਕ ਦੇਖਦੇ ਰਹਿੰਦੇ ਕਾਫੀ ਕਾਫੀ ਦੇਰ ਬੱਚਿਆਂ ਦੇ ਨਾਲ ਹੀ। ਸੋ ਇਹ Sukhbir Badal ਸਾਹਿਬ ਮੈਨੂੰ ਲੱਗਦਾ ਸਿਆਸੀ ਤੌਰ ਤੇ ਬੁੱਢੇ ਹੋ ਚੁੱਕੇ ਆ ਕਿ ਇਹਨਾਂ ਨੂੰ ਪਤਾ ਲੱਗ ਗਿਆ ਆ ਹੁਣ ਕਿ ਜੋ ਇਹਨਾਂ ਨੇ ਡਾਇਨਾਸੌਰ ਬਣ ਕੇ ਸਾਰੇ ਪੰਜਾਬ ਨੂੰ ਨਿਗਲਿਆ ਆ, ਪੰਜਾਬ ਦੀ ਸ਼ਾਂਤੀ ਨਿਗਲੀ ਆ, ਪੰਜਾਬ ਦੀ ਪ੍ਰੋਗਰੈਸ ਨਿਗਲੀ ਆ, ਇਹਨੂੰ ਅੰਦਰੋਂ ਸਿੱਖੀ ਨੂੰ ਅੰਦਰੋਂ ਖੋਰਾ ਲਾਇਆ, ਪੰਜਾਬ ਨੂੰ ਆਰਥਿਕ ਤੌਰ ਤੇ ਇੰਨਾ ਕਮਜ਼ੋਰ ਕੀਤਾ, ਸਾਰੀਆਂ ਬੁਰਾਈਆਂ ਪੰਜਾਬ ਦੇ ਵਿੱਚ ਆ ਗਈਆਂ। ਹੁਣ ਇਹਨਾਂ ਦਾ ਆਉਣਾ ਸੰਭਵ ਨਹੀਂ ਹੈ, ਪਰ ਸੁਪਨੇ ਲੈਣ 'ਚ ਕੋਈ ਹਰਜ ਨਹੀਂ ਹੈ। ਸੁਪਨੇ ਲੈ ਰਹੇ ਨੇ ਸੁਖਬੀਰ ਬਾਦਲ ਜੀ। ਇਹ ਦੇਖੋ, ਸੋਸ਼ਲ ਮੀਡੀਆ ਤੇ ਆਏ ਹਾਂ ਅਸੀਂ ਸੋਸ਼ਲ ਮੀਡੀਆ ਰਾਹੀਂ, ਸਾਡੀ ਸਟਰੈਂਥ ਹੈ ਸੋਸ਼ਲ ਮੀਡੀਆ, ਕਿਉਂਕਿ ਸਾਡੇ ਕੋਲ ਚੈਨਲ ਨਹੀਂ ਹੈਗੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਅਸੀਂ ਪ੍ਰਚਾਰ ਲਈ ਸੋਸ਼ਲ ਮੀਡੀਆ ਨੂੰ ਵਰਤਦੇ ਹਾਂ। ਪਰ
ਤਾਂ ਸੁਣ ਲਿਆ ਪੰਜਾਬ ਵਾਲੇ, ਡਿਬੇਟ ਦੇ ਵਿੱਚ ਆਮ ਆਦਮੀ ਵਿਧਾਇਕ ਦੇ ਇੱਕ ਮੂੰਹੋਂ ਜਿਹੜੀ ਤੁਸੀਂ ਗੱਲ ਸੁਣੀ ਹੈ ਨਾ, ਉਹ ਇਹ ਹੈ ਕਿ ਭਾਈ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਦਰਅਸਲ ਦੇ ਵਿੱਚ ਤਾਂ ਸੁਪਨੇ ਲੈ ਰਹੇ ਨੇ, ਪਰ ਦੂਜੇ ਪਾਸੇ ਸਾਖਸ਼ਾਤ 6 ਵਿਧਾਇਕ ਆਜ਼ਾਦ ਜਿੱਤੇ ਹੋਏ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦੀ ਬਜਾਏ ਅਕਾਲੀ ਦਲ ਦੇ ਵਿੱਚ ਅੱਜ ਸ਼ਾਮਲ ਹੋ ਗਏ ਨੇ। ਹੁਣ ਤੁਸੀਂ ਆਪ ਅੰਦਾਜ਼ਾ ਲਾਓ ਕਿ ਪੰਜਾਬ ਦੀ ਸੱਤਾ ਧਿਰ ਪਾਰਟੀ ਨੂੰ ਬਹੁਤ ਵੱਡਾ ਝਟਕਾ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤਾਂ ਪਹਿਲਾਂ ਹੀ ਦਾਅਵਾ ਕਰੀ ਜਾਂਦੇ ਸੀ, ਕਹਿੰਦੇ ਜੀ ਇਹਨਾਂ ਦੇ ਵਿਧਾਇਕ ਹੋਣ ਚਾਹੇ ਆਜ਼ਾਦ ਜਿੱਤੇ ਹੋਣ, ਉਹ ਸਾਡੀ ਪਾਰਟੀ ਜੁਆਇਨ ਜ਼ਰੂਰ ਕਰਨਗੇ। ਪਰ ਇੱਥੇ ਜੀ ਸਰਕਾਰ ਨੂੰ ਤਾਂ ਝਟਕਾ ਬਹੁਤ ਵੱਡਾ ਹੈ, ਕਿਉਂਕਿ 6 ਉਮੀਦਵਾਰ ਕੋਈ ਹਵਾ ਚੋਂ ਨਹੀਂ ਬਣਦੇ, ਉਹ ਅਕਾਲੀ ਦਲ ਦੇ ਵਿੱਚ ਅੱਜ ਸ਼ਾਮਲ ਹੋ ਗਏ ਨੇ, ਕਈ ਸਾਰੇ ਹਲਕਿਆਂ ਦੇ ਵਿੱਚੋਂ ਹੋਏ ਨੇ ਔਰ ਇਹਦੇ ਨਾਲ ਪੰਜਾਬ ਦੀ ਸਰਕਾਰ ਨੂੰ ਤਾਂ ਝਟਕਾ ਬਹੁਤ ਵੱਡਾ ਲੱਗ ਗਿਆ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਬਿਲਕੁਲ ਸਿਰੇ ਤੋਂ ਨਕਾਰ ਰਹੀ ਹੈ, ਖਾਰਜ ਕਰ ਰਹੀ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਸਿਆਸੀ ਤੌਰ ਤੇ ਬੁੱਢੇ ਹੋ ਚੁੱਕੇ ਨੇ, ਬੱਚਿਆਂ ਵਾਲੀਆਂ ਹਰਕਤਾਂ ਕਰਨ ਲੱਗ ਗਏ ਨੇ, ਐਸੇ ਕਰਕੇ ਤਾਂ ਕਹਿੰਦੇ ਡਾਇਨਾਸੌਰ ਦਾ ਸੰਗਲ ਫੜ ਲਿਆ। ਔਰ ਹੁਣ ਇਹਦੇ ਵਿੱਚ ਮਾਮਲਾ ਕੀ ਹੈ, ਪੰਜਾਬ ਦੀ ਜਨਤਾ ਤੈਅ ਕਰੇ ਕਿ ਭਾਈ ਸੁਖਬੀਰ ਸਿੰਘ ਬਾਦਲ ਦੀ ਹਵਾ ਪੰਜਾਬ ਦੇ ਅੰਦਰ ਹੈ ਕੀ ਹੈ। ਕਿਉਂਕਿ ਮੈਂ ਜਾਣਨਾ ਚਾਹੁੰਦਾ ਪੰਜਾਬ ਦੀ ਜਿਹੜੀ ਸਿਆਸੀ ਧਿਰ, ਇੱਕ ਪਾਸੇ ਵਿਰੋਧੀ ਧਿਰ ਹੈ, ਇੱਕ ਪਾਸੇ ਸੱਤਾ ਧਿਰ ਹੈ, ਇਹਨਾਂ ਦੇ ਵਿਚਾਲੇ ਬਹੁਤ ਵੱਡੀ ਜੰਗ ਲੱਗਣ ਦੇ ਸੰਕੇਤ ਨਜ਼ਰ ਆ ਰਹੇ ਨੇ। 2027 ਦਾ ਸਮਾਂ, ਕਹਿੰਦੇ ਜੀ ਆਮ ਆਦਮੀ ਪਾਰਟੀ ਰਿਪੀਟ ਨਹੀਂ ਕਰੂਗੀ। ਇਧਰਲੇ ਪਾਸੇ ਤਾਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਹੀਰੋ ਬਣਾਇਆ ਜਾ ਰਿਹਾ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕੀਤੇ ਔਰ ਉਹਨਾਂ ਨੇ ਪੰਜਾਬ ਦੇ ਵਿੱਚੋਂ, ਦੇਖੋ ਜਿਹੜਾ ਸਭ ਤੋਂ ਵੱਡਾ ਸਵਾਲ ਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਵੱਡਾ ਮਾਮਲਾ ਪੰਜਾਬ ਦੇ ਅੰਦਰ ਹੈ ਕੀ ਹੈ? ਨਸ਼ਿਆਂ ਦੀ ਬਹਾਰ, ਜਿਹੜੀ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ ਠੱਲ ਹੀ ਨਹੀਂ ਲੱਗੀ, ਬਲਕਿ ਬਹੁਤ ਵੱਡੇ ਪੱਧਰ ਦੇ ਉੱਤੇ ਠੱਪਾ ਲੱਗ ਗਿਆ ਕਿ ਭਾਈ ਨਸ਼ੇ ਤਕਰੀਬਨ ਤਕਰੀਬਨ ਪੰਜਾਬ ਦੇ ਅੰਦਰ 90% ਨਸ਼ਾ ਬੰਦ ਕਰ ਦਿੱਤਾ ਇਹਨਾਂ ਚਿੱਟੇ ਦਾ, ਔਰ ਜਿਹੜੇ ਹੋਰ ਕੈਪਸੂਲ ਵਗੈਰਾ, ਗੋਲੀਆਂ ਵਗੈਰਾ ਵਿਕਦੇ ਸੀ, ਉਹਨਾਂ ਦੇ ਉੱਤੇ ਇਹਨਾਂ ਨੇ ਠੱਲ ਪਾ ਲਈ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਲਗਾਤਾਰ ਲਗਾਤਾਰ ਮੀਡੀਆ ਦੇ ਵਿੱਚ ਛਾਏ ਹੋਏ ਨੇ। ਉਹਨਾਂ ਨੇ ਆਪਣਾ ਇੱਕ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰੱਖੀ ਹੈ ਔਰ ਦੂਜੇ ਪਾਸੇ ਡਾਇਨਾਸੌਰ ਦਾ ਜ਼ਿਕਰ ਬਹੁਤ ਹੋ ਰਿਹਾ। ਹੁਣ ਮੈਂ ਜਾਣਨਾ ਚਾਹੂੰਗਾ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਤੋਂ ਕਿ ਭਾਈ ਡਾਇਨਾਸੌਰ ਵਾਕਈ ਆਉਣਗੇ? ਚਲੋ ਡਾਇਨਾਸੌਰ ਤਾਂ ਨਹੀਂ ਆਉਂਦੇ, ਕਿਉਂਕਿ ਉਹਨਾਂ ਦਾ ਇੱਕ ਵਜੂਦ ਸੀ ਜਿਹੜਾ ਮਿਟ ਚੁੱਕਿਆ, ਕਰੋੜਾਂ ਸਾਲ ਪਹਿਲਾਂ ਸੀਗੇ, ਪਰ ਸੁਖਬੀਰ ਸਿੰਘ ਬਾਦਲ ਤਾਂ ਆ ਸਕਦੇ ਨੇ, ਉਹ ਤਾਂ ਇੱਕ ਸਿਆਸੀ ਧਿਰ ਦੇ ਨੇਤਾ ਨੇ। ਇਹ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਕਿੰਨਾ ਕੁ ਚਾਹੁੰਦੇ ਹੋ ਜਾਂ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਰੈਕਮੈਂਡ ਹੋਵੇ ਔਰ ਆਪਣੇ ਭੈਣ ਭਰਾਵਾਂ ਤੱਕ ਪਹੁੰਚੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।